ਕਰ ਲੋ, ਇੰਨੀ ਸਫਾਈ ਦਿੰਦਾ ਹੈ। ਤੇ ਤੋਂ ਵੀਰ ਤੋਂ ਪੁੱਛਦੇ ਆ, ਇਹ ਕਿਰਾਏ ਤੇ ਵੀ ਬੀਜ ਦਿੰਦਾ ਜੇ ਕਿਸੇ ਭਰਾ ਨੇ ਬਿਜਾਉਣਾ ਹੋਵੇ ਕਾਲੇ ਤੋਂ ਤੇ।
ਕੰਮ ਦੇ ਹਿਸਾਬ ਨਾਲ ਜੇ ਆਪਾਂ ਵਾਲਾ ਕੋਈ ਵਧੀਆ ਕਰਨਾ ਤਾਂ ਉਹ ਜਿਹਾ ਰੇਟ ਆ ਬਾਈ ਜੇ।
ਇੱਕੋ ਜਿਹਾ ਨਾ ਉਹਦੇ ਵਰਗਾ ਆ ਦੇਖ। ਤਾਂ ਇਹ ਪਾਣੀ ਪੀ ਜਾਂਦੇ ਆ ਸਾਰਾ ਛੋਟੀ ਮੋਟਰ ਦਾ। ਤੇ ਦੋ ਓੜੇ, ਸਿਰਫ ਦੋ ਓੜੇ। ਉਹ ਪਰਾਂ ਤਾਂ ਕਿਸੇ ਦਾ ਹੈਗਾ। ਇਹ ਕਣਕ ਆ ਨਾ ਇਹ, ਆ ਦੇਖ। ਹਾਂਜੀ ਦੋਸਤੋ, ਲੈ ਫਿਰ ਆ ਗਏ। ਤੜਕੇ ਦਾ ਟਾਈਮ, ਟਾਈਮ ਕੀ ਹੋਇਆ? ਟਾਈਮ 7:30 ਹੋਏ ਹੋਣਗੇ। ਤੇ ਆਪਾਂ ਭਾਈ ਆਹ ਕਣਕ ਸ਼ਾਮ ਨੂੰ ਬੀਜ ਕੇ 4:45 ਹਟ ਗਏ ਸੀ ਘਰ। ਤੇ ਜ਼ਿਲ੍ਹਾ ਸੀ ਕੰਮ ਥੋੜਾ ਡਿੱਕਾ ਲੱਗਦਾ ਸੀ ਘਰ ਘਾਹ ਜੇ ਦਾ। ਤੇ ਹੁਣ ਆਪਾਂ ਕਿਹੜਾ ਸੁੱਕ 'ਚ ਬੀਜਿਆ ਭਾਈ, ਇਹਦਾ ਕਾਰਿਆਕ੍ਰਮ ਕਰਦੇ ਆਂ। ਕਾਰਿਆਕ੍ਰਮ ਕੀ ਹੈ? ਕਿਹੜੀਆਂ ਵੱਟਾਂ ਪਾਈਆਂ ਤੇ ਵੱਟਾਂ ਆਪਾਂ ਉਹ ਬੀਜਣ ਤੋਂ ਪਹਿਲਾਂ ਖਿੱਚ ਗਏ ਸੀ ਘਰ। ਇਹਦੇ ਪਾਸੇ ਕਣਕ ਛਿੱਟ ਕੇ ਛਿੱਟਾ ਦੇ ਕੇ ਤੇ ਪੈਰ ਜਾ ਮਾਰਦੇ ਆ ਜਾਂ ਕੋਈ ਫੋੜਾ ਜਿਹਾ ਮਾਰ ਦਾਂਗੇ। ਫਿਰ ਆਪਣੀ ਉਹ ਖੜੀ ਆ ਭਾਈ ਸੋਲਰ ਹੋਰੀਆਂ, ਤੇ ਸੋਲਰ ਦੇ ਨਾਲ ਕਿਰਪਾ ਕੀਤੀ ਹੈ ਸੂਰੀਆ ਮਹਾਰਾਜ ਨੇ, ਸੁਬਹ ਸੁਬਹ ਦਰਸ਼ਨ ਦੇ ਕੇ ਚੰਗਾ ਦਿਨ ਬਖਸ਼ਿਆ ਅੱਜ ਵੀ ਬਾਬੇ ਨੇ, ਵਾਹਿਗੁਰੂ ਨੇ। ਤੇ ਆਪਾਂ ਦਾਣੇ ਸਿੱਟ ਕੇ, ਖੂੰਜੇ ਸਿੱਟ ਕੇ ਤੇ ਇੱਥੇ ਇੱਕ ਅੱਧੇ ਕਿਆਰੇ 'ਚ ਪਾਣੀ ਛੱਡ ਜਾਂਗੇ। ਤੇ ਫਿਰ ਉਹ ਉੱਥੇ ਛਟੀਆਂ ਖੜੀਆਂ, ਉਹ ਦੀਂਦੀਆਂ ਮਾੜੀਆਂ ਮਾੜੀਆਂ, ਉਹਨਾਂ ਤੇ ਡਿਊਟੀ ਲਾਉਣੀ ਹੈ। ਇੱਕ ਕਿੱਲਾ ਪਿਆ ਭਾਈ ਹਜੇ, ਤੇ 1.25 ਕਿੱਲਾ ਬਾਹਰ ਅੱਗੇ ਪਿਆ ਬੀਜਣ ਵਾਲਾ, ਉਹ ਛਟੀਆਂ ਚੱਕਣ ਵਾਲੀਆਂ ਹੀ ਪਈਆਂ। ਕਾਫੀ ਲੰਮਾ ਪ੍ਰੋਸੈਸ ਪਿਆ ਹਜੇ, ਚੱਲ ਹੌਲੀ ਹੌਲੀ, ਟਾਈਮ ਕਾਫੀ ਪਿਆ ਕਣਕ 'ਚ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਕਣਕ ਦੀ ਬੀਜਾਬਾਜੀ ਕਰਦੇ ਹੋਵੋਗੇ ਭਾਈ। ਪਹਿਲਾਂ ਇਹਦੇ ਮੋੜ ਪਾਉਣੇ, ਦਾਣੇ ਸਿੱਟਦੇ ਆ, ਖੂੰਜੇ ਖਾਂਜੇ ਸਿੱਟਦੇ ਆ ਤੇ ਦੇਖ ਕੀ ਬਣਦਾ ਹੈਗਾ। ਮੋੜ ਮਾੜ ਬੰਨੇ ਬੁੰਨੇ ਪਾਤੇ ਤੇ ਆਪਾਂ ਛੱਡਤੀ ਆ ਕੇ ਭਾਈ ਸੋਲਰ। ਤੜਕੇ ਦਾ ਟਾਈਮ, ਟਾਈਮ ਤਾਂ 9 ਵੱਜ ਗਏ ਖੈਰ ਹੁਣ ਤਾਂ ਭਾਈ। ਤੇ ਹੁਣ ਛੱਡਦੇ ਆ, ਚੱਲ ਇੱਕ ਕਿਆਰਾ ਜਾਂ ਕਿਹੜਾ ਦੋ ਕਿਆਰੇ ਲਾਊਗੀ ਹੈ ਨਾ। ਹੋ ਉੱਥੇ ਕਣਕ ਸਿੱਟ ਕੇ ਉਹ ਗਟਾ ਆਇਆ ਪਿਆ ਕਿੱਥੇ, ਤਾਂ ਤਿਆਰ ਕਰਤਾ। ਤੇ ਹੁਣ ਭਾਈ ਆਪਾਂ ਚਲਾਉਣੇ ਆਪਣੀ ਮੋਟਰ ਆਉਣ। ਤੇ ਹੁਣ ਚੱਲ, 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 ਕਿਰਪਾ ਕਰ ਮਹਾਰਾਜ, ਕਿਰਪਾ, ਚੱਲ, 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 ਚੱਲ। ਕੇਰਾਂ ਥੋੜਾ ਜਿਹਾ ਪਾਣੀ ਆਊਗਾ, ਇੰਚ ਕੁ ਲਾ ਲਓ, 1.25 ਕੁ ਇੰਚ ਲਾ ਲਓ। ਆ ਦੇ ਹਨਾ, ਇਹਦਾ ਹੌਲੀ ਹੌਲੀ ਸਰੀਰ ਬਣਦਾ ਚੰਨਣ ਘੀਰੇ ਵਾਂਗੂ ਜਾਂ ਕੋਹੜ ਕਿਰਲੇ ਵਾਂਗੂ। ਕੋਹੜ ਕਿਰਲਾ ਠੰਡ 'ਚ ਮਰਿਆਂ ਵਰਗਾ ਹੀ ਹੁੰਦਾ ਅੱਧਾ, ਐ ਨਹੀਂ ਪਤਾ ਇਹ ਬੰਦ ਹੋ ਜੇ। ਚਲੋ ਫਿਰ ਦੇਖਦੇ ਹਾਂ ਹੁਣ ਕੀ ਬਣਦਾ, ਕਿੰਨਾ ਥਾਂ ਲਾਉਂਦੀ ਹੈ। ਤੇ ਆਪਾਂ ਇਹ 'ਚ ਪਾਣੀ ਜਾਵਾਂਗੇ ਛੱਡ ਤੇ ਇੱਥੋਂ ਜਾਵਾਂਗੇ ਭੱਜ ਤੇ ਉੱਥੇ ਛਟਕਾਂ ਲਾਵਾਂਗੇ ਜਾ ਕੇ ਪੱਟ। ਹੈ ਠੀਕ ਹੈ। ਆਪਾਂ ਭਾਈ ਵੱਟਾਂ ਦੇ ਵੀ ਆਹ ਸਿੱਟੀ ਜਾਂਦੇ ਕਣਕ ਹੈ ਨਾ, ਇਹ ਆਹ ਦੇਖ ਐਂ ਇਹ ਆਹ ਲੈ। ਇਹਦੇ ਵਿੱਚ ਛੱਡਤਾ ਪਾਣੀ ਤੇ ਤਿਆਰ ਕਰਤਾ ਤੇ ਬੰਨ੍ਹ ਤੇ ਮੋੜ ਮਾੜ ਤੇ ਬੰਬੀ ਉਹ ਤੁਹਾਨੂੰ ਪਤਾ ਛੱਡੀ ਤੇ ਉਧਰ ਆਪਣਾ ਗਵਾਂਢੀ ਕੋਈ ਭਾਈ ਝੋਨੇ ਵਾਲਾ ਵਾਹਣ ਤਿਆਰ ਕਰੀ ਜਾਂਦਾ। ਉਹਦੇ ਵਿੱਚ ਉਹ ਮਾਰਦਾ ਰੋਟਾਵੇਟਰ ਜਿਹਾ, ਜੇ ਤਵੀਆਂ ਨਾਲ ਵਾਹ ਕੇ ਉਹ ਗੰਢਾਂ ਜਿਹੀਆਂ ਬਣ ਜਾਂਦੀਆਂ, ਕਣਕ ਉੱਗਰ ਦੇ ਉੱਤੇ ਡਿੱਗਦੇ ਆ ਨਾ ਉਹ। ਸ਼ਿਕਾਰੀਆਂ ਦਾ ਸ਼ਿਕਾਰੀ। ਚੱਲ ਚੱਕਦੇ ਆਂ ਟਿੰਡ ਫੋੜੀ ਤੇ ਉਹ ਛਟੀਆਂ ਚ ਲਾਉਣੇ ਆ ਡਿਊਟੀ। ਆ ਗਏ ਵੱਡੀਆਂ ਚੁੰਝਾਂ ਵਾਲੇ। ਤੇ ਮਾਸੀ ਭਾਈ ਉੱਥੇ ਛਟੀਆਂ ਪੱਟੀ ਜਾਂਦੇ ਸੀ, ਮੈਨੂੰ ਆਇਆ ਮੈਂ ਜਮਾਂ ਲਾਜ਼ਮੀ ਖੱਡ ਖੁੱਲੂਗੀ ਤੇ ਉਹੀ ਗੱਲਬਾਤ ਹੋ ਗਈ। ਇਹ ਆ ਸੀ ਤੇ ਇਧਰੋਂ ਆ ਸੀ। ਚੱਲ ਪਾਣੀ ਤਾਂ ਥੋੜ੍ਹਾ ਹੀ ਪਿਆ, ਘਾਰਾ ਨਹੀਂ ਪਿਆ ਏਡਾ, ਤੇ ਕਿਆਰਾ ਲੱਗਣ ਵਾਲਾ ਹੀ ਹੈ। ਤੇ ਵੱਡੀਆਂ ਚੁੰਝਾਂ ਵਾਲੇ ਵੀ ਪਹੁੰਚ ਗਏ ਇੱਥੇ ਤੇ ਬਗਲੇ ਹੋਰੀਆਂ। ਤੇ ਆਪਾਂ ਖੱਡ ਜਿਹੀ ਬੰਦ ਕਰਦੇ ਆਂ ਤੇ ਉੱਥੇ ਛਟੀਆਂ ਦੀ ਪੰਤ ਲਾਏ। ਨਹੀਂ ਮੈਂ ਕਿਹਾ ਚੱਲ ਕਿਆਰਾ ਦੇਖ ਆਉਣੇ ਯਾਰ। ਕਿਆਰਾ ਰਹਿ ਗਿਆ ਅੱਧੇ ਘੰਟੇ ਦਾ ਕੰਮ। ਇਹ ਉੱਚੇ ਵਾਹਣਾਂ ਦਾ ਆਹੀ ਪੰਗਾ ਹੁੰਦਾ ਯਾਰ। ਤੇ ਆਪਾਂ ਮਾਰਦੇ ਆਂ ਘਾਰਾ। ਆਹ ਫਿਰਦੇ ਚਿੱਟੀਆਂ ਵਰਦੀਆਂ ਵਾਲੇ। ਜੋ ਵੱਡੀਆਂ ਚੁੰਝਾਂ ਵਾਲੇ ਹੁੰਦੇ, ਮੈਨੂੰ ਐਂ ਲੱਗਦਾ ਪਾਣੀ ਪੀ ਜਾਂਦੇ ਸਾਰਾ ਉਹ। ਆਹ ਫਿਰਦੇ ਪੱਟੂ ਦੇ ਕਿਵੇਂ ਲੜਦੇ ਆ। ਜੋ ਵੱਡੀਆਂ ਚੁੰਝਾਂ ਵਾਲੇ ਹੁੰਦੇ ਨਾ, ਇੱਥੇ ਉੱਡ ਗਏ, ਕਾਲੇ ਜਿਹੇ ਦਿਖਾਏ ਸੀ ਨਾ ਤੁਹਾਨੂੰ ਅੱਗੇ, ਤਾਂ ਇਹ ਪਾਣੀ ਪੀ ਜਾਂਦੇ ਆ ਸਾਰਾ ਛੋਟੀ ਮੋਟਰ ਦਾ। ਆਹ ਦੇਖੀਂ ਮੋਰਾਂ ਏਡੇ ਏਡੇ ਆ ਓਏ ਆਹ, ਇਹ ਪੀਂਦੇ ਆ ਪਾਣੀ ਦੇਖ।
ਸੀਜ਼ਨ ਦੇ ਭਾਈ ਨਰਮੇ ਦੇ ਵਿੱਚੋਂ ਲਾਸਟ ਕਿੱਲੇ ਦੇ ਲਾਸਟ ਦੋ ਓੜੇ, ਸਿਰਫ ਦੋ ਓੜੇ। ਉਹ ਪਰਾਂ ਤਾਂ ਕਿਸੇ ਦਾ ਹੈਗਾ, ਆਪਣੇ ਦੋ ਓੜੇ ਰਹਿ ਗਏ ਪੱਟਣ ਵਾਲੇ। ਤੇ ਆਹ ਦੇਖਾ ਵੱਟ ਆ ਗਈ ਇੱਥੇ ਆਹ, ਤੇ ਆਪਣੇ ਆਹ ਦੋ ਓੜੇ ਰਹਿ ਗਏ। ਤੇ ਦੋ ਓੜੇ ਪੱਟ ਕੇ ਤੇ ਕੱਲ੍ਹ ਨੂੰ ਦੇਖਦੇ ਹਾਂ, ਚੰਗਾ ਦਿਨ ਬਖਸ਼ਿਆ ਬਾਬੇ ਨੇ, ਕੱਲ੍ਹ ਨੂੰ ਚੱਕਾਂਗੇ ਤਾਂ ਫਿਰ ਲੱਗਦੇ ਆ ਇਹਨੂੰ ਪਾਏ। ਤੇ ਅੱਜ ਵੀ ਆਪਾਂ ਛਟੀਆਂ ਦੀ ਡਿਊਟੀ ਲਾਤੀ, ਤੁਹਾਨੂੰ ਕਈ ਵਾਰੀ ਦੱਸਤਾ ਨਾ ਵੀ ਉਹ ਨਾ ਪਾਣੀ ਲੱਗੀ ਜਾਂਦਾ, ਨਾ ਆਪਾਂ ਭਾਈ ਛਟੀਆਂ ਪੱਟਣੀਆਂ ਉਹ ਸੜਕ ਕੰਨੀ, ਤਾਂ ਆਪਾਂ ਇੱਥੇ ਛਟੀਆਂ ਪੱਟਣ ਆ ਗਏ। ਤਾਂ ਇੱਥੇ ਲਾਤੇ ਹੋਣਗੇ ਤੜਕੇ ਫਿਰਦੇ ਕਰ 11 ਵਜੇ ਦੇ, ਤਾਂ ਮੰਡਦੇ ਆ ਫਿਰ ਆ ਦੋ ਓੜਿਆਂ ਨੂੰ।
ਹਾਂਜੀ ਦੋਸਤੋ, ਆਪਣਾ ਭਾਈ ਕਾਲਾ ਆਹ ਉਹੀ ਟਰੈਕਟਰ ਆ ਭਾਈ, ਕਿਹੜਾ ਤੁਸੀਂ ਉਹਦੇ ਬਾਂਸਪਤੀ ਵਾਲੇ ਝੋਨੇ ਤੇ ਨਹੀਂ ਚੱਲੀ ਜਾਂਦੀ ਸੀ ਮਸ਼ੀਨ ਆ, ਇਹ ਟਰੈਕਟਰ ਕਾਲੇ ਨੇ ਲਾ ਕੇ ਹੁਣ ਸੁਪਰ ਸੀਡਰ ਤੇ ਲਾ ਲਿਆ।
ਰੱਬ ਦਾ ਨਾਮ ਲੈ ਕੇ।
ਤੇ ਇਹਦੋਂ ਵੀਰ ਤੋਂ ਆਪਾਂ ਪੁੱਛਦੇ ਹਾਂ, ਪਹਿਲਾਂ ਤੁਹਾਨੂੰ ਮੈਂ ਵਾਹਣ ਦਿਖਾਉਣਾ ਯਾਰ ਇਹਨੇ ਕਿਵੇਂ ਸਫਾਈ ਕਰੀ ਹੈ। ਇਹ ਆ ਝੋਨੇ ਵਾਲਾ ਵਾਹਣ ਹੈ ਨਾ, ਆ ਕਰਚੇ ਹੈ। ਤੇ ਚੱਲ ਆਹ ਤਾਂ ਮਾੜੀ ਇੱਕ ਪਰਾਲੀ ਨੂੰ ਮਾੜੀ ਲਾਈ ਸੀ ਉਹ, ਆਹ ਦੇਖ ਇੰਨੀ ਸਫਾਈ ਦਿੰਦਾ ਭਾਈ ਇਹ। ਆਹ ਹੁਣ ਤੁਸੀਂ ਆਪ ਚੈੱਕ ਕਰ ਲਓ, ਇੰਨੀ ਸਫਾਈ ਦਿੰਦਾ ਹੈ। ਤੇ ਇਹਦੋਂ ਵੀਰ ਤੋਂ ਪੁੱਛਦੇ ਆ, ਇਹ ਕਿਰਾਏ ਤੇ ਵੀ ਬੀਜ ਦਿੰਦਾ ਜੇ ਕਿਸੇ ਭਰਾ ਨੇ ਬਿਜਾਉਣਾ ਹੋਵੇ ਕਾਲੇ ਤੋਂ, ਤੇ ਰੇਟ ਪੁੱਛਦੇ ਆ। ਹਾਂਜੀ ਕਾਲ, ਕੀ ਹਾਲ ਆ ਜੀ ਭਾਈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ,
ਸਾਰਿਆਂ ਤੋਂ ਪਹਿਲਾਂ ਤਾਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਬਾਈ ਆਪਾਂ ਵੀ ਕਿਰਾਏ ਤੇ ਬੀਜ ਦਿੰਦੇ ਆ, ਕਿਸੇ ਨੇ ਕੰਮ ਕਰਾਉਣਾ ਹੋਵੇ ਉਹ ਤਾਂ ਬਾਈ ਜਿਹੋ ਜਿਹਾ ਕੰਮ ਦੇ ਹਿਸਾਬ ਨਾਲ, ਜੇ ਆਪਾਂ ਵਾਲਾ ਕੋਈ ਵਧੀਆ ਕਰਨਾ ਤਾਂ ਉਹ ਜਿਹਾ ਰੇਟ ਆ ਬਾਈ।
ਵਾਹਿਗੁਰੂ ਜੀ ਜੀ। ਹਾਂ
ਜੇ ਅਗਲਾ ਆਖੇ ਯਾਰ ਵੀ ਆਪਾਂ ਘੱਟ ਤੇ ਕਰਾਉਣਾ ਬਈ, ਆਪਾਂ ਘੱਟ ਤੇ ਵੀ ਕਰ ਦਿੰਦੇ ਆ।
ਠੀਕ ਹੈ। ਹਾਂ,
ਉਹ ਤਾਂ ਬਾਈ ਫਿਰ ਜਿਹੋ ਜਿਹਾ ਵਾਲਾ ਵੀ ਆਪਣਾ ਕਰਾ ਸਕਦਾ। ਹੁਣ ਅਗਲਾ ਕਹਿੰਦਾ ਵੀ ਉਹ ਰੇਟ ਘੱਟ ਤੇ ਲੈਂਦਾ, ਫਿਰ ਬਈ ਘੱਟ ਤਾਂ ਫਿਰ ਉਹ ਜਿਹਾ ਕੰਮ ਹੀ ਹੁੰਦਾ ਹੁੰਦਾ। ਜੇ
ਆਹ ਦੇਖ ਲਓ ਕਾਲੇ ਫੁੱਲ ਚੱਕ ਕਿੰਨੇ ਚੱਕਰਾਂ ਤੇ ਆ ਇਸ ਟਾਈਮ।
ਬਾਈ 1600-1700 ਚੱਕਰਾਂ ਤੇ ਚੱਲਦਾ ਟਰੈਕਟਰ।
ਠੀਕ ਹੈ ਭਾਈ, ਕਹੇ ਮਿੱਠਾ ਪਾਉਂਗੇ ਕਾਲੇ, ਉਹੋ ਜਿਹੀ ਹੋਊਗਾ ਫਿਰ।
ਹਾਂ, ਉਹ ਤਾਂ ਬਾਈ ਯਾਰ ਐਂ ਵੀ ਬਾਈ ਕਹੇ ਜੇ ਕਰਾ ਲਓ ਬਾਈ, ਹੁਣ ਰੇਟ ਦਾ ਕੀ ਚੱਕਰ ਆ, ਵਿੱਚ ਕਹਿੰਦਾ ਘੱਟ ਲੈਂਦਾ ਬਾਈ, ਫਿਰ ਉਹ ਜਿਹਾ ਲਾਉਂਦਾ ਨਹੀਂ, ਕੰਮ ਨਹੀਂ ਕਰਦੇ ਬਾਈ।
ਹਾਂ, ਲਾਉਂਦਾ ਨੀਗਾ।
ਰੇਟ ਦੀ ਕੋਈ ਗੱਲ ਨਹੀਂ ਹੁੰਦੀ ਵੀ ਕੰਮ ਵਧੀਆ ਕਰਾਓ ਜਿਹੜੀ ਗੱਲ ਆ ਵੀ
ਆਹ ਦੇਖੋ ਯਾਰ, ਇਦੂ ਉੱਤੇ ਦਾ ਫਿਰ ਰੱਬ ਦਾ ਨਾਂ ਹੀ ਹੈ। ਆਹ ਦੇਖ ਕਿੰਨਾ ਗੰਦ ਹੁੰਦਾ ਹੈ। ਆਹ ਮੇਰਾ ਤਾਂ ਮਨ ਖੁਸ਼ ਹੋ ਗਿਆ ਯਾਰ, ਇੰਨੀ ਸਫਾਈ ਨਹੀਂ ਆਉਂਦੀ। ਤੇ ਬਾਕੀ ਕਾਲੇ ਨਾਲ ਹੋਰ ਕਰਦੇ ਆ, ਨਵਾਂ ਹੈ, ਜਮਾ ਤਾਜ਼ਾ ਹੈਗਾ, ਇੱਕ ਸਾਲ ਚੱਲਿਆ ਹੈ ਨਾ ਕਾਲਿਆ, ਇਸੇ ਕੋਲੇ ਚੱਲਿਆ, ਕੋਈ ਮੰਗਿਆ ਨਹੀਂ ਦਿੰਦਾ ਕਿਸੇ ਨੂੰ।
ਹਾਂ ਬਸ ਅਗਲੇ ਸਾਲ। ਹਾਂ, ਆਪਾਂ ਬਈ 20-30 ਕਿੱਲੇ ਬੀਜੇ ਇਹਨਾਂ, ਮਤਲਬ ਨਵੀਂ ਲਾ ਲਓ ਵੀ ਤੋਕੀ ਵੀ ਨਵੀਂ ਲਾ ਲਓ, 20-30 ਕਿੱਲੇ ਬੀਜੇ ਇਹ ਨਾਲ।
ਹਾਂ,
ਬਾਕੀ ਬਾਈ ਆਇਆ ਯਾਰ ਕੰਮ ਵਧੀਆ ਕਰਾਵੇ, ਕੋਈ ਪੈਸਾ ਨਹੀਂ ਗੱਲ ਹੁੰਦੀ, ਕੰਮ ਅਗਲੇ ਦੀ 6 ਮਹੀਨਿਆਂ ਦੀ ਖੇਤੀ ਆ ਨਾ।
ਜੇ ਕਾਲਿਆ ਕਿਸੇ ਭਰਾ ਨੇ ਤੇਥੋਂ ਭਾਈ ਆਹ ਬਿਜਾਉਣਾ ਹੋਇਆ ਕਿੱਲਾ, ਕੀ ਰੇਟ ਹੈ, ਉਹ ਮੌਕੇ ਤੇ ਕਰੇਗਾ ਕਿ?
ਹਾਂ ਬਾਈ, ਹਾਂ ਬਾਈ ਉਹ ਵਾਹਣ ਦੇ ਹਿਸਾਬ ਨਾਲ ਆ। ਹੁਣ ਜੇ ਕਈ ਵਾਰ ਅਗਲਾ ਕਹਿੰਦਾ ਵੀ ਵਧੀਆ ਕਰਦਾ ਬਾਈ, ਉਹ ਤਾਂ 100-200 ਦਾ ਫਰਕ ਪੈਂਦਾ ਬਾਈ, ਕੋਈ ਬਾਹਲੇ 'ਚ ਫਰਕ ਨਹੀਂ ਹੁੰਦਾ।
ਹਾਂ
ਵੀ ਅਗਲੇ ਦਾ ਕੰਮ ਵਧੀਆ ਕਰੇ, ਪੈਸਿਆਂ ਦੀ ਗੱਲ ਨਹੀਂ ਹੁੰਦੀ ਵੀ ਕੰਮ 6 ਮਹੀਨੇ ਦੀ ਖੇਤੀ ਹੈ ਜ਼ਿਮੀਂਦਾਰ ਦੀ।
ਠੀਕ ਹੈ। ਤੇ ਤੇਰਾ ਨੰਬਰ ਬੋਲਣਾ ਹੈਗਾ ਇਹ ਚ ਕਿ ਨਹੀਂ?
ਹਾਂ, ਬੋਲਦੇ ਨੰਬਰ।
ਚੱਲ ਨੰਬਰ ਬੋਲ ਕਾਲਿਆ ਭਾਈ ਆਪਦਾ।
ਬਾਈ ਆਪਣਾ ਨੰਬਰ ਆ 94666 01468।
ਠੀਕ ਹੈ। ਆਹ ਭਾਈ ਦੋਸਤੋ ਇਹਦਾ ਕਾਲੇ ਦਾ ਨੰਬਰ ਹੈ। ਤੇ ਇਹ ਇੱਥੇ ਬੀਜੀ ਜਾਂਦਾ ਸੀ, ਮੈਂ ਆਪਣਾ ਪੜੋਸੀ ਆ ਇਹ, ਤੇ ਮੈਂ ਪਾਣੀ ਲਾਉਂਦਾ ਲਾਉਂਦਾ ਇਹਦੇ ਕੋਲੇ ਆ ਗਿਆ। ਮੈਂ ਕਿਹਾ ਦੇਖਦੇ ਹਾਂ ਕਾਲਾ ਕਿੰਨੀ ਕੁ ਸਫਾਈ ਲਿਆਉਂਦਾ, ਤੁਹਾਨੂੰ ਦਿਖਾਉਣੇ ਆ, ਤੇ ਕਿੰਨਾ ਟਰੈਕਟਰ ਦਬਦਾ, ਕਿੰਨੇ ਰੇਸ਼, ਕਿੰਨੇ ਚੱਕਰਾਂ ਤੇ, ਉਹ ਤੁਹਾਨੂੰ ਸਾਰਾ ਕੁਝ ਦੱਸਤਾ ਵੀ ਆਪਦੀ ਮਰਜ਼ੀ ਨਾਲ ਕਿੰਨਾ ਮਰਜ਼ੀ ਪਵਾ ਲਿਓ ਖੁੱਲਾ।
ਬਾਈ ਉਹ ਤਾਂ ਕੁਛ ਨਹੀਂ ਪਾਈ ਹੈਗਾ ਆਪਾਂ ਨੂੰ ਕੋਈ ਚੱਕਰ।
ਤੇ ਆ ਪਿੱਛੇ ਆ ਦੇਖ ਆਹ ਲੱਗਿਆ ਗਿਆ ਇਹਦੇ ਭਾਈ ਆ, ਇਹ ਤਾਂ ਤੁਹਾਨੂੰ ਪਤਾ ਹੀ ਹੈ ਯਾਰ ਇਹਦੇ ਬਾਰੇ ਕੀ ਕੁਛ ਹੁੰਦਾ ਨਾ। ਤੇ
ਬਾਕੀ 10 ਵਿੱਚ ਕੋਈ ਤਵੀਆਂ ਮਾਰੇ ਹੋਣ।
ਘੱਟ ਲੈ ਲੈਂਦੇ 100-200।
ਅੱਛਾ ਹਾਂ, ਇੱਕ ਗੱਲ ਹੋਰ ਕਹਿੰਦਾ ਭਾਈ ਇਹ ਮੁੰਡਾ, ਇਹ ਤੋਂ ਪੁੱਛਦੇ ਆ, ਖੜ੍ਹ ਜਾ ਇੱਕ ਮਿੰਟ ਹੋਰ। ਤਵੀਆਂ ਬਾਰੇ ਕੀ ਕਹਿੰਦਾ ਇਹ ਕਾਲਾ?
ਉਹ ਤਾਂ ਬਈ ਆਇਆ, ਜੇ ਕਈ ਬੰਦੇ ਬਾਈ ਆਪਦੇ ਟਰੈਕਟਰ ਨਾਲ ਮੂਹਰੇ ਤਵੀਆਂ ਮਾਰ ਦਿੰਦੇ ਆ, ਉਹਦਾ ਬਾਈ ਘੱਟ ਲੈ ਲੈਂਦਾ, ਕਿਉਂਕਿ ਉਹ ਟਰੈਕਟਰ ਫਿਰ ਉਹ ਨਾਲ ਸਫਾਈ ਵੱਧ ਆ ਜਾਂਦੀ, ਨਾਲੇ ਤਾਂ ਉਹ ਜਾਂ ਤਵੀਆਂ ਚ ਵਾਲੇ ਜਾਂ ਮੈਂ ਤਾਂ ਉਹ ਜਾਂ ਪਰੇਡ ਘੱਟ ਲੈ ਲੈਂਦੇ ਆ।
ਹਾਂ ਠੀਕ ਆ, ਸਹੀ ਗੱਲ ਆ, ਹਾਂ
ਜੇ ਕਹਿੰਦੇ ਸਿੱਧਾ ਵਜਾਉਣਾ, ਨਰਮੇ ਵਾਲੇ ਛਟੀਆਂ ਨੂੰ ਕੁਛ ਮਰਜ਼ੀ ਹੋਵੇ, ਆਪਾਂ ਸਾਰਾ ਸੁੱਕਦੀ ਹੋਵੇ, ਕਣਕ ਬੀਜਣ ਕੁਛ ਵੀ ਹੋਵੇ, ਆਪਣਾ ਸਾਰਾ ਕੰਮ ਕਰ ਲੈਂਦੇ ਆ।
ਠੀਕ ਹੈ, ਠੀਕ ਆ ਭਾਈ। ਇਹਦੇ ਨੇ ਕਿਹੜਾ ਨੇ ਵੀਰ ਨੇ ਨੰਬਰ ਦੱਸਿਆ, ਤੁਸੀਂ ਲਾਜ਼ਮੀ ਇਹਨਾਂ ਸੰਪਰਕ ਕਰਿਓ। ਤੇ ਆ ਸਫਾਈ ਮੈਨੂੰ ਤਾਂ ਵਧੀਆ ਲੱਗਿਆ ਯਾਰ, ਇਹ ਉੱਤੇ ਤਾਂ ਨਹੀਂ ਸਫਾਈ ਆਉਂਦੀ ਖਰਾ। ਤੇ ਝੋਨਾ ਵੀ ਖਰ ਚੰਗਾ ਬਹੁਤ ਵਧੀਆ ਹੋਇਆ ਸੀ, ਘੱਟੋ ਘੱਟ 65 ਕਮਾਣਾ ਇੱਥੋਂ ਕਿੱਲੇ ਦਾ ਝੋਨਾ ਹੋਇਆ ਸੀ ਇਹਨਾਂ ਦੇ। ਤੇ ਬਾਕੀ ਦੇਖਦਾ ਨਵਾਂ ਹੈਗਾ, ਬਹੁਤ ਵਧੀਆ ਛੁਰੀਆਂ ਦੇਖ ਤਾਜ਼ੀਆਂ ਹੀ ਪੰਗਾ ਨਾ ਕਾਲਿਆ।
ਹਾਂ, ਨਵੇਂ ਆ ਬਾਈ, 30 ਕੁ ਕਿੱਲੇ ਬੀਜੇ ਇਹਨਾਂ ਨਾਲ।
30 ਕਿੱਲੇ ਬੀਜੇ ਵੀਰਾਂ ਦਾ। ਤੇ ਆਹ ਦੇਖੋ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਸੁਪਰ ਸੀਡਰ ਤੇ ਬਹੁਤ ਸੋਹਣਾ ਬੀਜਦਾ ਯਾਰ, ਮੈਨੂੰ ਤਾਂ ਵਧੀਆ ਲੱਗਿਆ। ਤੇ ਝੋਨੇ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ ਗਿੱਲਾ। ਚੱਲ ਭਾਈ ਕਾਲਿਆ, ਤੁਹਾਨੂੰ ਮੈਂ ਦਿਖਾਉਣਾ, ਆਹ ਦੇਖ ਪਿੱਛੇ, ਆਹ ਦੇਖ। ਕੋਈ ਐ ਨਹੀਂ ਮੈਂ ਸਪੈਸ਼ਲ, ਮੈਂ ਮੋਬਾਈਲ ਲੈ ਕੇ ਹੁਣੀ ਆਇਆ ਸੀ, ਕਿਤੇ ਐ ਆਖੋਗੇ ਸਪੈਸ਼ਲ ਦਿਖਾਉਂਦਾ ਇਹ। ਆਹ ਦੇਖ ਇੱਕੋ ਜਿਹਾ ਨਾ ਉਹਦੇ ਵਰਗਾ, ਆਹ ਦੇਖ ਉਹੋ ਜਿਹਾ ਹੀ ਚੱਲਦਾ ਇੱਕੋ ਜਿਹਾ। ਸੁਣੋ ਉੱਥੇ ਜਾ ਕੇ ਦਿਖਾਉਣਾ, ਖੜ ਜਾ ਅੱਗੇ ਮੈਂ। ਇਸ ਤਰ੍ਹਾਂ ਦੀ ਗੱਲਬਾਤ ਹੈ। ਬਾਕੀ ਸਾਰੀ ਗੱਲ ਕਾਲੇ ਨੇ ਦੱਸਤੀ, ਤਾਂ ਤੁਸੀਂ ਭਾਈ ਜੇ ਜੀ ਕਰਿਆ ਤਾਂ ਵਜਾ ਲਿਓ, ਸੰਪਰਕ ਕਰ ਲਿਓ ਖਰ ਕਾਲੇ ਨਾਲ। ਤਾਂ ਦਿਖਾਉਣੇ ਆ ਫਿਰ ਆਪਣਾ ਕਾਰਿਆਕ੍ਰਮ। ਜੇ ਬਲੌਗ ਤੁਸੀਂ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਤਾਂ ਨਵੇਂ ਭਰਾ ਜੁੜਦੇ ਆ ਚੈਨਲ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਆਹ ਆ ਪਈ ਇੰਨੀ ਪਰਾਲੀ, ਇਸ ਨੂੰ ਵੀ ਇਦਾਂ ਹੀ ਬਣਾ ਦੂ ਆਹ ਪਈ ਨਾਲ। ਤੇ ਬਾਕੀ ਗੱਲ ਇਸ ਨਾਲ ਕਰ ਲਿਓ ਤੁਸੀਂ। ਤੇ ਕਿਹੜਾ ਤੁਸੀਂ ਸਾਰਾ ਆਪਣਾ ਕਾਰਿਆਕ੍ਰਮ ਦੇਖਿਆ ਅੱਜ ਦਿਨੇ ਹਨਾ। ਤੇ ਕੱਲ ਨੂੰ ਕੋਈ ਦਿਖਾਉਣੇ, ਕੱਲ ਨੂੰ ਹੋ ਸਕੇ ਛਟੀਆਂ ਚੱਕਾਂਗੇ ਆਪਾਂ। ਤਾਂ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।